ਇਹਦੇ ਚਿਪਸ ਬਣ ਜਾਂਦੇ ਇੱਕ ਇੱਕ ਕਰਕੇ, ਸਪਰਿੰਗ ਬਣ ਜਾਂਦਾ ਪ੍ਰੋਪਰ।
ਠੀਕ ਹੈ।
ਇਹਦੇ ਵਿੱਚ ਜਿਵੇਂ ਉਹ ਪੇਸਟ ਹੁੰਦਾ ਹੈਗਾ, ਉਹਦੇ ਵਿੱਚ ਮੈਦਾ, ਚਾਵਲ ਦਾ ਆਟਾ ਕਰੰਚੀ ਕਰਨ ਵਾਸਤੇ।
ਠੀਕ ਹੈ ਬਈ। ਤੇ ਕਿੰਨੇ ਦਾ ਦਿੰਦੇ ਆ ਬਈ?
ਆ 50 ਰੁਪਏ ਦਾ।
ਠੀਕ ਹੈ ਬਈ। ਲਓ ਬਈ ਦੋਸਤੋ, ਇਹ 50 ਰੁਪਏ ਦਾ ਤੇ ਖਾਣ 'ਚ ਵੀ ਤੁਹਾਨੂੰ ਦੱਸਦੇ ਆ ਕਿੰਨਾ ਕੁ ਸਵਾਦ ਆ। ਬਾਈ, ਜੇ ਕੋਈ ਵੀਡੀਓ ਵੇਖ ਕੇ ਆਉਂਦਾ ਕੋਈ, ਉਹਨਾਂ ਲਈ ਸਹੂਲਤ?
ਵੀਡੀਓ ਨੂੰ ਸਬਸਕ੍ਰਾਈਬ ਕਰਕੇ ਆਊਗਾ।
ਵੀਡੀਓ ਨੂੰ ਨਹੀਂ, ਚੈਨਲ ਨੂੰ ਬਈ।
ਚੈਨਲ ਨੂੰ।
ਇੰਸਟਾਗ੍ਰਾਮ ਪੇਜ ਨੂੰ।
ਇੰਸਟਾਗ੍ਰਾਮ ਪੇਜ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਤੇ ਤਾਂ ਸਾਨੂੰ ਦੱਸੂਗਾ, ਵੀਡੀਓ ਦੇਖ ਕੇ ਆਊਗਾ, ਉਹਨੂੰ 10 ਰੁਪਏ ਡਿਸਕਾਊਂਟ ਹੈ, 40 ਰੁਪਏ ਦਾ।
ਠੀਕ। ਲਓ ਬਈ ਦੋਸਤੋ, ਹੁਣ ਆਪਾਂ ਅਗਲੀ ਸਟਾਲ ਤੇ ਆ ਗਏ ਆ। ਇੱਥੋਂ ਤੁਹਾਨੂੰ ਮਿਲੂਗਾ ਸਪਰਿੰਗ ਪੋਟੈਟੋ, 50 ਰੁਪਈਆਂ ਦਾ ਇਹ ਇੱਕ ਦਿੰਦੇ ਆ। ਪੁੱਛਦੇ ਆ ਬਾਈ ਤੋਂ ਇਹਦੇ ਚ ਕੀ ਕੁਛ ਤੁਸੀਂ ਪਾਇਆ। ਬਾਈ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਵਧੀਆ ਜੀ, ਵਧੀਆ। ਬਾਈ, ਇਹ ਜਿਹੜਾ ਸਪਰਿੰਗ ਪੋਟੈਟੋ, ਇਹ ਚ ਕੀ ਹੈ, ਕਿਵੇਂ ਤਿਆਰ ਕਰਦੇ ਹੋ?
ਆ ਜੀ ਥਾਈਲੈਂਡ ਦੀ ਆਈਟਮ ਹੈ।
ਠੀਕ ਹੈ ਬਾਈ।
ਤੇ ਆ ਪੋਟੈਟੋ ਦਾ ਨਾਲ ਬਣਦਾ ਹੈ ਇੱਕ ਆਲੂ ਨਾਲ। ਦੇਖੋ, ਮੁੰਡਾ ਕਰਕੇ ਦਿਖਾਉਂਦਾ ਤੁਹਾਨੂੰ। ਆ ਦੇਖ ਵੀ, ਕਰਕੇ ਲਿਆ, ਦੇਖ, ਦਿਖਾ ਇੱਕ ਆਲੂ।
ਇੱਕ ਛੇਤੀ ਜਲਦੀ ਜਲਦੀ ਬਣਾ ਦੇ ਵੀ।
ਉੱਪਰ ਦਿਖਾਓ, ਦਿਖਾਓ, ਦੇਖੋ।
ਆ ਵੇਖੋ ਜੀ, ਇੱਕ ਆਲੂ ਇਹਨਾਂ ਨੇ ਤਿਆਰ ਕੀਤਾ ਤੇ ਵਿੱਚ ਕੀ ਕੁਛ ਪਾਇਆ ਬਾਈ?
ਇਹਦੇ ਚਿਪਸ ਬਣ ਜਾਂਦੇ ਇੱਕ ਇੱਕ ਕਰਕੇ, ਸਪਰਿੰਗ ਬਣ ਜਾਂਦਾ ਪ੍ਰੋਪਰ।
ਠੀਕ ਹੈ।
ਇਹਦੇ ਵਿੱਚ ਜਿਵੇਂ ਉਹ ਪੇਸਟ ਹੁੰਦਾ ਹੈਗਾ, ਉਹਦੇ ਵਿੱਚ ਮੈਦਾ, ਚਾਵਲ ਦਾ ਆਟਾ ਕਰੰਚੀ ਕਰਨ ਵਾਸਤੇ।
ਠੀਕ ਹੈ ਬਾਈ। ਤੇ ਕਿੰਨੇ ਦਾ ਦਿੰਦੇ ਆ ਬਾਈ?
ਆ 50 ਰੁਪਏ ਦਾ।
ਠੀਕ ਹੈ ਬਾਈ। ਲਓ ਬਈ ਦੋਸਤੋ, ਇਹ 50 ਰੁਪਏ ਦਾ ਤੇ ਖਾਣ 'ਚ ਵੀ ਤੁਹਾਨੂੰ ਦੱਸਦੇ ਆ ਕਿੰਨਾ ਕੁ ਸਵਾਦ ਆ। ਬਾਈ, ਜੇ ਕੋਈ ਵੀਡੀਓ ਵੇਖ ਕੇ ਆਉਂਦਾ ਕੋਈ, ਉਹਨਾਂ ਲਈ ਸਹੂਲਤ?
ਵੀਡੀਓ ਨੂੰ ਸਬਸਕ੍ਰਾਈਬ ਕਰਕੇ ਆਊਗਾ।
ਵੀਡੀਓ ਨੂੰ ਨਹੀਂ, ਚੈਨਲ ਨੂੰ ਬਈ।
ਚੈਨਲ ਨੂੰ।
ਇੰਸਟਾਗ੍ਰਾਮ ਪੇਜ ਨੂੰ।
ਇੰਸਟਾਗ੍ਰਾਮ ਪੇਜ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਤੇ ਤਾਂ ਸਾਨੂੰ ਦੱਸੂਗਾ, ਵੀਡੀਓ ਦੇਖ ਕੇ ਆਊਗਾ, ਉਹਨੂੰ 10 ਰੁਪਏ ਡਿਸਕਾਊਂਟ ਹੈ, 40 ਰੁਪਏ ਦਾ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਬਾਈ। ਤੇ ਜਰੂਰ ਬਾਈ ਕੋਲੋਂ ਇਹ ਆਈਟਮ ਖਾ ਕੇ ਜਾਓ। ਠੀਕ ਹੈ ਜੀ, ਕੱਟ ਦੇ ਬਾਈ।